ਸਤਿ ਸ੍ਰੀ ਅਕਾਲ ਜੀ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦਰਸ਼ਕੋ, ਆਪਾਂ ਨੂੰ ਪਤਾ ਹੀ ਹੈ ਵੀ ਜਿਹੜੇ ਪੰਜਾਬ ਦੇ ਪਾਣੀ ਆ ਜਿਹੜੇ, ਉਹ ਪੀਣ ਯੋਗ ਨਹੀਂ ਰਹੇ। ਨਹਿਰਾਂ ਦੇ ਪਾਣੀਆਂ ਦੀ ਗੱਲ ਕਰ ਲਈਏ, ਕੱਸੀਆਂ ਦੇ ਪਾਣੀਆਂ ਦੀ ਗੱਲ ਕਰ ਲਈਏ, ਖਾਲਿਆਂ ਦੇ ਪਾਣੀਆਂ ਦੀ ਗੱਲ ਕਰ ਲਈਏ, ਤਾਂ ਕਾਫੀ ਦਰਸ਼ਕੋ ਜਿਹੜੀਆਂ ਉਹ ਪਾਣੀ ਹੈ ਉਹ ਗੰਦਾ ਆ ਰਿਹਾ ਹੈ, ਜਿਹੜਾ ਫੈਕਟਰੀਆਂ ਦਾ ਪਾਣੀ ਉਹਦੇ ਵਿੱਚ ਪੈ ਰਿਹਾ ਹੈ। ਤੇ ਅੱਜ ਆਪਾਂ ਝੰਡੂਕਿਆਂ ਤੋਂ ਮਾਖੇ ਵਾਲਾ ਰੋਡ ਦੇ ਉੱਤੇ ਖੜ੍ਹੇ ਆ। ਇੱਥੇ ਵੱਡੀ ਨਹਿਰ ਵੀ ਜਿਹੜੀ ਲੰਘਦੀ ਆ, ਇੱਕ ਨਾਲ ਉਹਦੇ ਛੋਟਾ ਸੂਆ ਕਹਿ ਦਿੰਦੇ ਆ ਜਾਂ ਕੱਸੀ ਕਹਿ ਦਿੰਦੇ ਆ ਕਈ ਵੀਰ, ਉਹ ਵੀ ਲੰਘਦੇ ਆ। ਤੇ ਪਾਣੀ ਇੱਥੋਂ ਦਾ ਬਹੁਤ ਜ਼ਿਆਦਾ ਸਾਫ਼ ਹੈ, ਜਿਵੇਂ ਆਪਾਂ ਕਹਿ ਦਈਏ ਵੀ ਸ਼ੀਸ਼ੇ ਵਾਂਗੂ ਇਸ ਪਾਣੀ ਦੇ ਵਿੱਚ ਦਿਸਦਾ ਹੈ ਵੀ ਉਹ ਪਾਣੀ ਕਿੰਨਾ ਸਾਫ਼ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਲਿਓ। ਤੇ ਗੱਲਬਾਤ ਤੁਹਾਡੀ ਬਾਪੂ ਜੀ ਵਰਗੇ ਨਾਲ ਵੀ ਕਰਾਵਾਂਗੇ ਵੀ ਕਿੱਥੋਂ ਇਹ ਨਹਿਰ ਨਿਕਲਦੀ ਆ, ਕਿੱਥੇ ਜਾਂਦੀ ਆ। ਅੱਗੇ ਲੋਕ ਪੁਰਾਣੇ ਸਮੇਂ ਦੇ ਵਿੱਚ, ਜਿਵੇਂ ਬਜ਼ੁਰਗ ਪੁਰਾਣੇ ਮੇਰੇ ਕੋਲੇ ਬੈਠੇ ਹੈਗੇ, ਪੁਰਾਣੇ ਸਮੇਂ ਦੇ ਵਿੱਚ ਜਦੋਂ ਵਾਰੀਆਂ ਲਾਉਂਦੇ ਸੀ ਤੇ ਪਾਣੀ ਉਦੋਂ ਸਾਰੇ ਪੀਂਦੇ ਹੁੰਦੇ ਸੀ ਨਾਲ, ਉਦੋਂ ਖਾਲਿਆਂ ਚੋਂ ਪਾਣੀ ਪੀਤਾ ਜਾਂਦਾ ਸੀ। ਪਰ ਪੰਜਾਬ ਦਾ ਹੁਣ ਕੋਈ ਵਿਰਲਾ ਹੀ ਖਾਲਾ ਹੋਊਗਾ, ਵਿਰਲੀ ਕੋਈ ਨਹਿਰ ਹੋਊਗੀ ਜਿਹਦਾ ਪਾਣੀ ਸਾਫ਼ ਹੈ। ਤੇ ਗੱਲਬਾਤ ਆ ਬਾਪੂ ਜੀ ਵਰਗਿਆਂ ਨਾਲ ਕਰਦੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਕਿੱਥੇ ਜੇ ਬੈਠੇ ਆਂਗੇ, ਕਿਹੜਾ ਪਿੰਡ ਆ ਤੁਹਾਡਾ?
ਮਾਖੇ ਵਾਲਾ ਜੀ।
ਮਾਖੇ ਵਾਲਾ ਜੀ। ਬਾਪੂ ਜੀ, ਕਿੰਨੀ ਕੁ ਉਮਰ ਹੋ ਗਈ ਤੁਹਾਡੀ?
60-65 ਸਾਲ ਦੀ।
60-65 ਸਾਲ। ਵੱਡਾ ਬਜ਼ੁਰਗ ਕਿਹੜਾ ਤੁਹਾਡੇ ਚੋਂ? ਤੁਸੀਂ। ਕਿੰਨੀ ਉਮਰ ਹੋ ਗਈ ਬਾਪੂ ਜੀ?
81 ਸਾਲ ਦੀ ਹੋ ਗਈ ਭਾਈ।
81 ਸਾਲ ਉਮਰ ਹੋ ਗਈ। ਤੁਹਾਡੇ ਸਮੇਂ ਦੇ ਵਿੱਚ ਫਿਰ ਜਿਹੜੇ ਤੁਸੀਂ ਖਾਲਿਆਂ ਦੇ ਪਾਣੀ ਲਾਉਂਦੇ ਸੀ, ਨਹਿਰ ਦੇ ਪਾਣੀ ਲਾਉਂਦੇ ਸੀ, ਪੀਂਦੇ ਹੁੰਦੇ ਸੀ ਕਿ ਨਹੀਂ ਉਵੇਂ?
ਹਾਂ ਜੀ, ਪੀਂਦੇ ਸੀ, ਪਾਣੀ ਵੀ ਗੰਧਲੇ ਹੁੰਦੇ। ਹਾਂ। ਬਾਕੀ ਆਹ ਜਦੋਂ ਭਾਖੜਾ ਬਣੀ ਹੈ, ਇਹ ਭਾਖੜਾ ਦੀ ਮੈਨੂੰ ਸੁਰਤ ਵੀ ਹੈ, ਜਿਹੜਾ ਪਾਣੀ ਨੀਲਾ ਵਗਦਾ ਹੈ। ਜੀ। ਨੀਲਾ ਪਾਣੀ।
ਇਹ ਨੀਲਾ ਪਾਣੀ ਆ?
ਨੀਲਾ ਪਾਣੀ।
ਇਹ ਹੁਣ ਵੀ ਨੀਲਾ, ਫਿਰ ਇਹ ਖਰਾਬ ਨਹੀਂ ਹੋਇਆ, ਇਹ ਕਿੱਥੋਂ ਨਿਕਲਦੀ ਆ?
ਇਹ ਤਾਂ ਜੀ, ਇਹ ਨੈਣਾ ਦੇਵੀ ਤੋਂ ਆਉਂਦਾ ਹੈ, ਆਪਣੇ ਪਹਾੜਾਂ ਦਾ ਪਾਣੀ ਹੈ।
ਹਾਂਜੀ।
ਬਰਫ਼ ਦਾ ਪਾਣੀ। ਪਹਾੜ ਦਾ ਪਾਣੀ ਹੈ, ਬਰਫ਼ ਦਾ ਪਾਣੀ ਹੈ।
ਨੰਗਲ ਡੈਮ ਤੋਂ ਆਉਂਦਾ।
ਇਹ ਬਰਫ਼ ਦਾ ਪਾਣੀ ਹੈ।
ਨੰਗਲ ਡੈਮ ਤੋਂ ਆਉਂਦਾ ਜੀ।
ਬਹੁਤ ਸਾਫ਼ ਹੈ। ਇੱਥੇ 15-15, 20-20 ਕਿਲੋਮੀਟਰ ਤੋਂ ਨਹਾਉਣ ਵੀ ਆਉਂਦੇ ਨੇ, ਮਾਨਸਾ ਤੋਂ।
ਮਾਨਸਾ ਬਹੁਤ ਦੂਰ।
ਹੋਰ ਇੱਧਰੋਂ ਉੱਧਰੋਂ ਦੂਰੋਂ ਨੇੜੇ ਤੋਂ ਨਹਾਉਣ ਆਉਂਦੇ ਨੇ।
ਅੱਛਾ, ਪਾਣੀ ਕਿਵੇਂ, ਠੰਡਾ ਜ਼ਿਆਦੇ ਆ?
ਇਹ ਬਹੁਤ ਜ਼ਿਆਦਾ ਠੰਡਾ ਹੈ ਜੀ।
ਦਰਸ਼ਕਾਂ ਨੂੰ ਵੀ ਆਪਣੇ ਨੂੰ ਦਿਖਾ ਦਈਏ ਫਿਰ, ਹਨਾ?
ਜਿਵੇਂ ਬਰਫ਼ ਹੁੰਦੀ ਹੈ ਨਾ, ਗਰਮੀ 'ਚ ਤਾਂ ਹੀ ਹੈ।
ਸਿਮਦੀ ਹੈ ਚੀਜ਼ ਜੀ?
ਹਾਂਜੀ, ਹਾਂਜੀ।
ਅੱਛਾ।
ਨਾਲ ਚ ਆਉਣ ਲੱਗ ਜਾਂਦੀ ਹੈ।
ਮੈਂ ਕਿਹਾ ਜਦੋਂ ਕਿਸੇ ਗੜਬੀ 'ਚ ਜਾਂ ਗਲਾਸ 'ਚ ਪਾਉਣੇ ਆ, ਫਿਰ ਸਿੰਮਣ ਲੱਗ ਜਾਂਦਾ ਹੈ?
ਹਾਂ, ਹਾਂ, ਸਿੰਮਦਾ ਹੈ।
ਵਾਹ ਜੀ ਵਾਹ, ਇੰਨਾ ਵਧੀਆ ਪਾਣੀ ਹੈ।
ਹਾਂ, ਜਿਵੇਂ ਇਹ ਆਪਣਾ ਲੋਹੇ ਦੀ ਡਰਾਈਵਰੀ ਲਾ ਦਈਏ, ਹਾਂਜੀ। ਥੱਲੇ ਵਾਲਾ ਪਾਣੀ ਵੀ ਇਹੋ ਜਿਹਾ ਹੈਗਾ, ਇਹ ਕਿਉਂ ਇਹ ਸੇਮ ਦਾ ਪਾਣੀ ਹੈ ਉਹ, ਉਹ ਵੀ ਸਿੰਮਣ ਲੱਗ ਜਾਂਦਾ।
ਟੈਂਕਰ ਸੁੱਟਣ ਲੱਗ ਜਾਂਦਾ ਨਾਲ।
ਠੀਕ ਹੈ।
ਹਾਂ।
ਤੇ ਫਿਰ ਮਾਖੇ ਵਾਲੇ ਦੇ ਵਿੱਚ ਕੋਈ ਲੱਗਿਆ ਆਰਓ ਊਰਓ ਕਿਸੇ ਦੇ ਘਰੇ ਕਿ ਇਹੀ ਪੀ ਲੈਂਦੇ ਆ ਲੋਕ?
ਨਹੀਂ, ਹੈ।
ਜੀ, ਘਰੇ ਲਾ ਰੱਖੇ।
ਲੱਗੇ ਵੀ ਹੈ, ਵਿੱਚ ਹੈ ਵੀ ਨਹੀਂ।
ਘਰੇ ਘਰੇ ਲਾ ਛੱਡਿਆ।
ਘਰੇ ਲਾ ਰੱਖੇ।
ਘਰਾਂ ਚ ਲਾ।
ਸਿੱਧਾ ਫਿਰ ਘੜਿਆਂ 'ਚ ਬੁੜੀਆਂ ਉਵੇਂ ਭਰ ਕੇ ਲੈ ਜਾਂਦੀਆਂ ਹੁਣ?
ਹਾਂ ਜੀ, ਹਾਂ ਜੀ।
ਨਹੀਂ ਜੀ, ਵਾਟਰ ਬਾਕਸ ਦਾ ਆ ਜਾਂਦਾ ਇਸੇ।
ਟੂਟੀਆਂ ਘਰੇ, ਘਰ ਘਰ ਟੂਟੀ ਹੈ ਜੀ।
ਘਰ ਘਰ ਟੂਟੀ ਲੱਗੀ ਵੀ। ਜ਼ਿਆਦਾਤਰ ਕੱਸੀਆਂ ਸੂਇਆਂ ਦੀ ਗੱਲ ਕਰ ਲਈਏ ਤਾਂ ਪਾਣੀ ਦੇ ਵਿੱਚ ਕੁਛ ਦੀਂਹਦੇ ਨਹੀਂ, ਇਹ ਨੀਲਾ ਪਾਣੀ ਹੈ ਤੇ ਪੂਰਾ ਪਾਰਦਰਸ਼ੀ ਆ, ਸਾਫ਼ ਹੈ, ਹਨਾ?
ਹਾਂ, ਨੀਲਾ ਪਾਣੀ।
ਦਰਸ਼ਕਾਂ ਨੂੰ ਵੀ ਆਪਣਿਆਂ ਨੂੰ ਦਿਖਾ ਦਈਏ ਜੀ ਫਿਰ, ਹਨਾ?
ਦਰਸ਼ਕੋ, ਤੁਹਾਨੂੰ ਵੀ ਦਿਖਾਉਣੇ ਆ, ਬਾਪੂ ਜੀ ਵਰਗੇ ਨਾਲ ਆਪਾਂ ਗੱਲਬਾਤ ਵੀ ਕਰੀ ਆ, ਕਿਉਂਕਿ ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੇ ਵੀ ਭਰਾ ਸਾਫ਼ ਪਾਣੀ ਹਜੇ ਤੱਕ ਕਿਸੇ ਨੇ ਦੇਖੇ ਨਹੀਂ, ਨਵੇਂ ਬੱਚਿਆਂ ਨੇ, ਉਹਨਾਂ ਨੂੰ ਕੋਸ਼ਿਸ਼ ਹੈ ਵੀ ਅਸੀਂ ਨਵਾਂ ਜਿਹੜਾ ਪਾਣੀ ਆ, ਸਾਫ਼ ਪਾਣੀ, ਨੀਲਾ ਪਾਣੀ ਦਿਖਾ ਦਈਏ। ਬਾਪੂ ਜੀ, ਆਹ ਗੜਬੀ ਤੁਹਾਡੀ ਲੈ ਲਈਏ?
ਹਾਂਜੀ, ਹਾਂਜੀ, ਲਓ ਗੜਬੀ।
ਲਿਆਓ ਜੀ। ਤਾਂ ਦਰਸ਼ਕੋ, ਆਹ ਗੜਬੀ ਦੇ ਵਿੱਚ ਤੁਹਾਨੂੰ ਚੂਲੀ 'ਚ ਪਾ ਕੇ ਦਿਖਾਉਣੇ ਆ। ਤੇ ਲੈ ਦਰਸ਼ਕੋ, ਆਪਾਂ ਪਾਣੀ ਜਿਹੜਾ ਵੀਰ ਤੋਂ ਭਰਵਾਉਣੇ ਆ ਤੁਹਾਡੇ ਸਾਹਮਣੇ ਗੜਬੀ, ਤੇ ਫਿਰ ਚੂਲੀ ਦੇ ਵਿੱਚ ਦਿਖਾਵਾਂਗੇ। ਤੇ ਵੈਸੇ ਤੁਹਾਨੂੰ ਵੀਡੀਓ ਦੇ ਵਿੱਚ ਦਿਸਦਾ ਹੀ ਹੋਊਗਾ, ਬਿਲਕੁਲ ਨੀਲਾ ਪਾਣੀ ਹੈਗਾ, ਸਾਫ਼ ਬਹੁਤ ਹੈਗਾ। ਦਿਖਾਇਓ ਜੀ। ਵੇਖੋ ਦਰਸ਼ਕੋ, ਤੁਹਾਡੇ ਸਾਹਮਣੇ ਜਿਹੜੀ ਗੜਬੀ ਬਿਲਕੁਲ ਖਾਲੀ ਸੀ ਤੇ ਸਾਹਮਣੇ ਤੁਹਾਡੇ ਭਰੀ ਆ, ਤੇ ਪਾਣੀ ਤੁਸੀਂ ਆਪ ਹੀ ਦੇਖ ਲਓ। ਤੇ ਗੜਬੀ ਸਿੰਮਣ ਦੀ ਗੱਲ ਕਰੀਏ ਤਾਂ ਦੇਖੋ ਤੁਸੀਂ, ਵੀਡੀਓ ਦੇ ਵਿੱਚ ਤੁਹਾਨੂੰ ਦਿਸਦੀ ਹੋਊ ਜੀ, 1 ਸਕਿੰਟ ਗੜਬੀ ਭਰੀ ਨੂੰ ਹੋਇਆ ਤੇ ਵਾਕਈ ਜਿਹੜੀ ਗੜਬੀ ਆ ਉਹ ਸਿੰਮਣ ਲੱਗ ਗਈ। ਆਹ ਦੇਖੋ, ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕਿਤੇ ਇੰਨਾ ਠੰਡਾ ਪਾਣੀ ਹੋਊਗਾ। ਲਕੀਰਾਂ ਦੇਖੋ, ਪੂਰੀ ਗੜਬੀ ਆ ਜਿਹੜੀ ਉਹ ਜਿਵੇਂ ਜਿਵੇਂ ਟਾਈਮ ਹੋਈ ਜਾਂਦਾ ਉਵੇਂ ਉਵੇਂ ਸਿੰਮਣੀ ਸਟਾਰਟ ਹੋ ਗਈ। ਤੇ ਤੁਹਾਨੂੰ ਚੂਲੀ ਤੇ ਵੀ ਪਾ ਕੇ ਦਿਖਾਉਣੇ ਆ। ਦੇਖੋ, ਇਹਦੇ 'ਚ ਕੋਈ ਉਹੋ ਜਿਹੀ ਗੱਲ ਨਹੀਂ। ਦੇਖੋ ਤੁਸੀਂ, ਜਿਹੜਾ ਵੀ ਅੱਖਰ ਪਾਉਣੇ ਆ ਸਾਫ਼ ਸਮਝ ਆਉਂਦੀ ਆ। ਦੇਖੋ ਤੁਸੀਂ, ਇੰਨਾ ਸੋਹਣਾ ਸਾਡੇ ਪੰਜਾਬ ਦੇ ਹਰ ਇੱਕ ਨਹਿਰ ਦਾ, ਹਰ ਇੱਕ ਸੂਏ ਦਾ, ਹਰ ਇੱਕ ਕੱਸੀ ਦਾ ਪਾਣੀ ਪਹਿਲਾਂ ਇਸ ਟਾਈਪ ਦਾ ਹੁੰਦਾ ਸੀ ਬਾਪੂ ਜੀ, ਹੈਨਾ?
ਹਾਂਜੀ, ਹਾਂਜੀ, ਇਸ ਟਾਈਪ।
ਵਾਹ ਜੀ ਵਾਹ, ਬਹੁਤ ਜ਼ਿਆਦਾ ਹੀ ਠੰਡਾ ਜੀ, ਹੈਨਾ?
ਠੰਡਾ, ਬਹੁਤ ਠੰਡਾ।
ਕਿੰਨਾ ਕੁ ਟਾਈਮ ਜਵਾਕ ਨਹਾ ਲੈਂਦੇ ਇੰਨੇ ਠੰਡੇ 'ਚ ਫਿਰ?
ਨਹਾਈ ਜਾਂਦੇ ਜੀ, ਆਹ ਦੇਖ ਲਓ।
ਨਹਾਈ ਜਾਂਦੇ ਜੀ ਹਰੀ ਰਾਤ ਦੇ, ਬਥੇਰੇ ਬਾਹਰੋਂ ਬਹੁਤ ਆਉਂਦੇ ਆ।
ਝੰਡੂਕਾ ਤੋਂ 8 ਵਜੇ ਆਉਂਦੇ ਆ, 10-10 ਵਜੇ ਤੱਕ ਨਹਾਈ ਜਾਂਦੇ ਆ।
ਗਰਮੀ ਤਾਂ ਨਹੀਂ ਲੱਗਦੀ ਹੋਣੀ?
ਨਾ ਜੀ,
ਤੁਸੀਂ ਫਿਰ ਜਵਾਨੀ ਵੇਲੇ ਵੱਡੀ ਨਹਿਰ 'ਚ ਨਹਾਤੇ ਹੋ?
ਹਾਂ, ਅਸੀਂ
ਅਸੀਂ ਨਹਾਤੇ, ਜੋ ਬਜ਼ੁਰਗ ਨਹਾਤਾ ਹੈ।
ਤੁਸੀਂ ਬਾਪੂ ਜੀ ਨਹਾਉਂਦੇ ਰਹੇ ਹੋ?
ਹਾਂ, ਮੈਂ ਨਹਾਤਾ।
ਅੱਛਾ, ਫਿਰ ਡਰ ਨਹੀਂ ਸੀ ਲੱਗਦਾ ਏਡੀ ਵੱਡੀ?
ਡਰ ਨਹੀਂ ਲੱਗਦਾ ਸੀਗਾ। ਬਾਕੀ ਇਹ ਉਹ ਪਾਰ ਟੱਪ ਜਾਂਦਾ ਵਿੱਚ ਦੀ, ਇਹ ਉਰਲੇ ਖੇਤ ਤੋਂ ਪਰਲੇ ਖੇਤ ਵਿੱਚ ਦੀ।
ਮੈਂ ਤਾਰਾਂ ਲਾ ਕੇ ਲਿਆਉਂਦਾ ਰਿਹਾ ਬਿਜਲੀ ਜਾ ਕੇ।
ਕਹਿੰਦਾ ਮੈਂ ਹੁਣ ਵੀ ਟੱਪ ਜੂੰ।
ਹਾਂ, ਟੱਪਣ ਹੋਏ ਹੁਣ ਕੀ ਹੁੰਦਾ।
ਹੁਣ ਵੀ ਟੱਪ ਜਾਓਗੇ ਜੀ? ਉਹ ਨੌਜਵਾਨ ਤਾਂ ਡਰਦੇ ਆ ਹਜੇ ਵੀ, ਦੂਰ ਦੀ ਹੋ ਕੇ ਲੰਘਦੇ ਆ।
ਸਾਡੇ ਤਾਂ ਜਿਹੜੇ ਜਵਾਕ ਨਹਾਈ ਜਾਂਦਾ ਭਾਖੜਾ ਤੇ।
ਠੀਕ ਹੈ।
ਹਾਂ, ਆਹ ਮੁੰਡੇ ਤੇ ਛੋਟੇ ਨਹਾਉਂਦੇ ਆ ਭਾਖੜਾ ਤੇ।
ਬਾਪੂ ਜੀ, ਕਿੰਨੇ ਕੁ ਸਮੇਂ ਤੋਂ ਸੁੱਕਦੀ ਹੁੰਦੀ ਸੀ ਪਹਿਲਾਂ ਇਹ?
ਪਹਿਲਾਂ ਤਾਂ ਇਹ ਸੁੱਕੀ ਨਹੀਂ ਜੀ 20 ਸਾਲ ਹੀ।
ਸੁੱਕਦੀ ਨਹੀਂ ਸੀ।
ਲਗਾਤਾਰ?
ਲਗਾਤਾਰ 20 ਸਾਲ ਹੀ ਨਹੀਂ ਸੁੱਕੀ। ਤੇ ਉਦੋਂ ਬਾਅਦ ਫਿਰ ਮਤਲਬ ਹੋਰ ਜਿਵੇਂ ਪਿੱਛੇ ਸਿੱਧੂ ਮੁਖ ਨਹਿਰ ਨਿਕਲ ਗਈ ਟੋਹਾਣੇ ਕੋਲੇ, ਉਹਨੂੰ ਪਾਣੀ ਦੇਣ ਲੱਗ ਗਏ, ਉਹ ਰਾਜਸਥਾਨ ਨੂੰ ਪਾਣੀ ਦੇਤਾ ਗਾਹਾਂ, ਹਰਿਆਣੇ ਨੂੰ, ਰਾਜਸਥਾਨ ਨੂੰ। ਫਿਰ ਬਾਰਬੰਦੀ ਹੋਣ ਲੱਗ ਗਈ, ਫਿਰ 15 ਦਿਨਾਂ ਤੋਂ ਹੋਣ ਲੱਗ ਗਈ। ਫਿਰ ਹੁਣ ਕਿਤੇ ਹੁਣ ਕਈ ਵਾਰ 7 ਦਿਨ ਵਗਦੀ ਹੈ, 15 ਦਿਨ ਬੰਦ ਰਹਿੰਦੀ ਹੈ, 22 ਦਿਨ ਵੀ ਬੰਦ ਰਹਿ ਜਾਂਦੀ ਹੈ।
15 ਦਿਨ ਚੱਲ ਜਾਂਦੀ ਹੈ, 7 ਦਿਨ ਬੰਦ।
ਹਾਂ, 15 ਚੱਲ
ਬੰਦੀ ਚੱਲਦੀ ਆ।
ਅੱਛਾ, ਜਦੋਂ ਬੰਦੀ ਹੋਈ, ਪਹਿਲਾਂ ਕਦੇ ਬੰਦੀ ਹੋਈ ਨਹੀਂ ਸੀ?
ਪਹਿਲਾਂ ਨਹੀਂ, ਪਹਿਲਾਂ ਨਹੀਂ।
ਵਾਹ ਜੀ ਵਾਹ। ਲੈ ਮਾੜਾ ਦਰਸ਼ਕੋ ਦੇਖੋ ਤੁਸੀਂ, ਗੜਬੀ ਜਿਵੇਂ ਜਿਵੇਂ ਟਾਈਮ ਪਈ ਜਾਂਦਾ ਹੈ, ਉਵੇਂ ਉਵੇਂ ਹੋਰ ਸਿੰਮਣੀ ਸਟਾਰਟ ਹੋ ਗਈ। ਦੇਖੋ ਤੁਸੀਂ, ਇੰਨਾ ਠੰਡਾ ਪਾਣੀ ਆ। ਬਾਪੂ ਜੀ, ਚੂਲੀ 'ਚ ਪਾ ਕੇ ਦਰਸ਼ਕਾਂ ਨੂੰ ਮਾੜਾ ਜਿਹਾ ਦਿਖਾ ਦਈਏ। ਆਪਣੀ ਚੂਲੀ ਤੇ ਪਾਇਓ, ਮੇਰੀ ਚੂਲੀ ਤੇ ਪਾਇਓ ਤੁਸੀਂ, ਕਿਉਂਕਿ ਇੰਨਾ ਠੰਡਾ ਅਸੀਂ ਵੀ ਚੈੱਕ ਕਰ ਲਈਏ।
ਵੇਖੋ ਦਰਸ਼ਕੋ, ਇਹੋ ਜਿਹੇ ਪੰਜਾਬ ਦੇ ਪਾਣੀ ਹੁੰਦੇ ਸੀ। ਕਿੰਨਾ ਸਾਫ਼ ਪਾਣੀ ਹੈ, ਨੀਲਾ ਪਾਣੀ ਆ, ਬਹੁਤ ਵਧੀਆ ਲੱਗਿਆ। ਕਿ ਤੁਹਾਨੂੰ ਜਾਂਦੇ ਜਾਂਦੇ ਵੱਡੀ ਨਹਿਰ ਵੀ ਦਿਖਾਵਾਂਗੇ, ਕਿਉਂਕਿ ਇਹ ਝੰਡੂਕਿਆ ਤੋਂ ਮਾਖੇ ਵਾਲੇ ਦੇ ਵਿਚਾਲ ਦੀ ਜਿਹੜੀ ਨਹਿਰ ਹੈ ਉਹ ਲੰਘਦੀ ਹੈ। ਇਹ ਛੋਟੀ ਨਹਿਰ ਆ ਗਈ, ਸੂਆ ਕਹਿ, ਛੋਟੀ ਕੱਸੀ ਕਹਿ ਲਓ, ਕਈ ਵੀਰ ਸੂਆ ਕਹਿ ਦਿੰਦੇ ਆ ਕਈ ਏਰੀਏ ਦੇ ਵਿੱਚ, ਤੇ ਉਹ ਵੱਡੀ ਨਹਿਰ ਵੀ ਤੁਹਾਨੂੰ ਦਿਖਾਵਾਂਗੇ। ਜੇਕਰ ਸਾਡਾ ਬਲੌਗ ਦਰਸ਼ਕੋ ਵਧੀਆ ਲੱਗਿਆ ਤਾਂ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰਿਓ, ਤੇ ਤੁਹਾਨੂੰ ਜਾਣ ਲੱਗੇ ਵੱਡੀ ਨਹਿਰ ਵੀ ਦਿਖਾਉਣੇ ਆ। ਵੇਖੋ ਦਰਸ਼ਕੋ, ਆਹ ਨਿੱਕੀ ਕੱਸੀ ਆ ਗਈ ਤੇ ਪਾਣੀ ਦੇਖੋ ਤੁਸੀਂ, ਕਿੰਨਾ ਨੀਲਾ ਪਾਣੀ ਆ, ਕਿੰਨਾ ਠੰਡਾ ਪਾਣੀ ਆ। ਬਜ਼ੁਰਗਾਂ ਦੀ ਗੜਬੀ ਦੇ ਵਿੱਚ ਪਾ ਕੇ ਤੁਹਾਨੂੰ ਦਿਖਾਤਾ। ਲੈ ਦਰਸ਼ਕੋ, ਇੱਥੋਂ ਆਪਾਂ ਹੁਣ ਵੱਡੀ ਨਹਿਰ ਹੈ ਜਿਹੜੀ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਥੋੜੇ ਜਿਹੇ ਫਾਸਲੇ ਤੇ ਹੀ ਆ ਵੱਡੀ ਨਹਿਰ, ਆਪਾਂ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ। ਲੈ ਦਰਸ਼ਕੋ, ਹੁਣ ਤੁਹਾਨੂੰ ਵੱਡੀ ਨਹਿਰ ਦਿਖਾ ਦਈਏ। ਇਹ ਭਾਖੜਾ ਨਹਿਰ ਵੱਜਦੀ ਆ ਤੇ ਮਾਖੇ ਵਾਲੇ ਪਿੰਡ ਦੇ ਜਮਾਂ ਨਾਲ ਦੀ ਖਹਿ ਕੇ ਲੰਘਦੀ ਹੈਗੀ ਤੇ ਬਹੁਤ ਵੱਡੀ ਨਹਿਰ ਆ ਤੇ ਬਿਲਕੁਲ ਨੀਲਾ ਨੀਲਾ ਪਾਣੀ ਆ, ਸਾਫ਼-ਸਾਫ਼ ਪਾਣੀ ਹੈਗਾ। ਤੇ ਬਜ਼ੁਰਗ ਵਰਗੇ ਬੈਠੇ ਹੈਗੇ, ਉੱਪਰ ਸਾਈਡ ਤੇ ਨਹਿਰ ਲੰਘਦੀ ਆ, ਠੰਡਾ ਪਾਣੀ ਆ। ਤੇ ਉੱਤੇ ਬੋਹੜ ਦੀ ਗੱਲ ਕਰ ਲਈਏ ਤਾਂ ਬਹੁਤ ਵੱਡਾ ਬੋਹੜ ਹੈ। ਬਜ਼ੁਰਗ ਵਰਗਿਆਂ ਨੂੰ ਪੁੱਛਦੇ ਆ ਵੀ ਜਿਹੜੇ ਜੇਠ ਹਾੜ ਦੇ ਤਿੱਖੜ ਦੁਪਹਿਰੇ ਆ, ਉਹ ਬੋਹੜਾਂ ਥੱਲੇ ਕੱਟਦੇ ਆ ਕਿ ਘਰੇ ਏਸੀਆਂ 'ਚ ਪੈਂਦੇ ਆ? ਪਾਣੀ ਇਹ ਜ਼ਮੀਨ ਵਾਲਾ ਪੀਂਦੇ ਆ ਕਿ ਕੀ, ਕਿਸ ਤਰੀਕੇ ਦੇ ਇਹੀ ਵਰਤਦੇ ਆ? ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ? ਕਿਹੜਾ ਪਿੰਡ ਹੈ ਜੀ ਆਪਣਾ? ਪਿੰਡ ਮਾਖੇ ਵਾਲਾ। ਜਿਵੇਂ ਅੱਜ ਵੀ ਗਰਮੀ ਬਹੁਤ ਹੈਗੀ ਜਾਂ ਜੇਠ ਹਾੜ ਦੇ ਦੁਪਹਿਰੇ ਲੰਘ ਕੇ ਗਏ ਆ, ਜੇਠ ਹਾੜ ਦੇ ਦੁਪਹਿਰਿਆਂ ਦੇ ਵਿੱਚ ਏਸੀਆਂ 'ਚ ਪੈ ਕੇ ਦੁਪਹਿਰੇ ਕੱਟਦੇ ਹੋ ਕਿ ਐਡੇ ਵੱਡੇ ਬੋਹੜ ਦੇ ਥੱਲੇ ਦੁਪਹਿਰੇ ਕੱਟਦੇ ਹੋ?
ਥੱਲੇ ਕੱਟਦੇ ਆ ਪਾਣੀ।
ਏਸੀਆਂ 'ਚ ਵੀ ਉੱਠ ਕੇ ਆ ਜਾਂਦੇ ਆ।
ਹਾਂ।
ਚਾਹ ਪੀ ਜਾਂਦੇ ਆ ਬਸ ਜੀ। ਇੱਥੇ ਕੁਦਰਤੀ ਛਾਂ ਹੈ, ਪਾਣੀ ਦਾ ਮਿੱਠਾ ਪੀਣ ਵਾਸਤੇ ਠੰਡਾ ਪਾਣੀ ਹੈ। ਚਾਹ ਪੀਣ ਜਾਂਦੇ ਆ।
30 ਬੰਦੇ।
24 ਘੰਟੇ ਛਾਂ ਰਹਿੰਦੀ ਇੱਧਰ ਵੀ ਉੱਧਰ ਵੀ।
25-30 ਬੰਦੇ।
25-30 ਬੰਦੇ ਇੱਥੇ ਇਕੱਠੇ ਹੋ ਜਾਂਦੇ ਹੋ?
ਹਾਂਜੀ, ਨਾਰਮਲ ਜਿਹੀ ਗੱਲ ਹੈ ਜੀ, ਵੱਧ ਭਾਵੇਂ ਹੋਏ।
ਅੱਛਾ, ਕਿੰਨੇ ਵਜੇ ਤੱਕ ਫਿਰ ਡਿਊਟੀ ਲਾਉਣੇ ਹੋ?
ਸੁਬਾਹ ਤੋਂ ਸ਼ਾਮ ਤੱਕ 7 ਵਜੇ, 7:30 ਤੱਕ।
ਤੁਹਾਨੂੰ ਤਾਂ ਫਿਰ ਕੰਧਾਂ ਦਾ ਪੜਤਾ ਲੱਗਣਾ ਹੀ ਆ, ਹਨਾ? ਘਰੇ ਤਾਂ ਨਹੀਂ ਜਾਂਦੇ ਹੋਣੇ, ਕੱਲਾ ਰੋਟੀ ਪਾਣੀ ਖਾ ਕੇ ਫੇਰ
ਜਿਹੜੇ ਨੂੰ ਕੋਈ ਟਾਈਮ ਲੱਗ ਜਾਂਦਾ 2 ਘੰਟੇ ਜੀ।
ਹਾਂ।
ਪੂਰੀ ਆ ਕੇ ਬਹਿ
ਇਹਨਾਂ ਦੇ ਘਰ ਵੀ ਨਜ਼ਦੀਕ ਨੇ ਆ ਜੀ, ਇਹ ਵੀ ਇੱਥੇ ਆਉਂਦੇ ਨੇ।
ਜਦੋਂ ਵਿਹਲੇ ਹੁੰਦੇ ਆ ਜੀ, ਇੱਥੇ ਆ ਜਾਂਦੇ ਅਸੀਂ।
ਅੱਛਾ, ਇੱਥੇ ਆ ਕੇ ਬਹਿ ਜਾਂਦੇ ਹੋ।
ਟਾਈਮ ਹੋ ਵੀ ਘਰੇ ਦਾ ਕੀ ਪਵਾਂਗੇ, ਇੱਥੇ ਪੈ ਜਾਂਗੇ, ਬਹੁਤ ਥੱਲੇ ਚੱਲਦੇ ਆ। ਉੱਥੇ 2 ਘੰਟੇ ਪਵਾਂਗੇ, ਫਿਰ ਖੇਤ ਵਗ ਜਾਂਗੇ।
ਵਾਹ ਜੀ ਵਾਹ।
ਤੇ ਖੇਤੋਂ ਆ ਜਾਈਏ ਤਾਂ ਵੀ ਉਰੀ ਬਹਿ ਜਾਂਦੇ ਆ।
ਪਾਣੀ ਬਾਹਲਾ ਚੰਗਾ ਇੱਥੇ ਪੀਣ ਨੂੰ। ਇੱਥੇ 20 ਪਿੰਡ ਪਾਣੀ ਪੀਂਦੇ ਇੱਥੇ।
20 ਪਿੰਡ ਪਾਣੀ।
ਹਾਂਜੀ, ਨੇੜੇ ਨੇੜੇ ਸਾਰੇ।
ਲੋਕ ਵੀ ਪਾਣੀ ਪੀਂਦੇ ਆ ਇੱਥੇ।
ਇੱਥੋਂ ਲੈ ਕੇ ਜਾਂਦੇ ਆ।
ਉਮੀਦ ਲੈ ਕੇ ਆਉਂਦੇ ਆ ਵੀ ਇੱਥੇ ਪਾਣੀ।
ਤੁਸੀਂ ਮੰਨ ਕੇ ਚਲੋ ਅੱਧਾ ਘੰਟਾ ਖੜ ਕੇ ਦੇਖੋ ਪਾਣੀ ਕਿੰਨਾ ਆ ਜਾਂਦਾ।
ਆਥਣ ਦਾ ਵਾਰੀ ਨਹੀਂ ਆਉਂਦੀ।
ਦੇਖੋ ਦਰਸ਼ਕੋ, ਉੱਧਰ ਵੀ ਵੀਰ ਵਰਗੇ ਦੇਖੋ ਪਾਣੀ ਲੈਣ ਆਏ ਹੈਗੇ।
ਟੋਟਲ ਸਾਰੇ ਖਿਆਲੇ ਤੱਕ ਆਉਂਦੇ ਬੰਦੇ।
ਇੱਥੇ ਮਾਨਸਾ ਤੋਂ ਵੀ ਪਾਣੀ ਖਿਆਲੇ ਤੋਂ ਆਉਂਦੇ ਆ।
ਖਿਆਲੇ ਤੱਕ ਦੇ ਆਉਂਦੇ ਆ।
ਮਾਨਸਾ ਤਾਈਂ ਵੀ ਆਉਂਦੇ ਆ, ਬਾਬਾ ਫੱਤੇ ਵਾਲੇ। ਇੱਥੇ 1 ਮਿੰਟ ਦੀ ਵਿਹਲ ਨਹੀਂ ਆ ਮੋਟਰ।
ਇਸ ਨੂੰ ਮੈਂ ਦੱਸਦਾ ਜੀ, ਫਤਿਹਪੁਰ ਹੋਇਆ, ਇਹ ਸਾਡਾ ਪਿੰਡ ਹੋਇਆ ਤੇ ਠੀਕ ਹੈ, ਤੇ ਮੋਟਰ ਇੱਕ ਨੰਬਰ ਪਾਣੀ ਜਮਾ ਇੱਕ।
ਅੱਛਾ, ਜਿਹੜੇ ਅਸੀਂ ਥੱਲੇ ਤੇ ਬਹਿੰਦੇ ਆ, ਅਸੀਂ ਮੋਟਰ ਨਵੀਂ ਪਾਉਂਦੇ ਆ ਜਦੋਂ।
ਅੱਛਾ ਬਾਪੂ, ਉਹ ਕੈਂਪਰ ਕਾਹਤੋਂ ਰੱਖੀ ਆ ਫਿਰ ਕਿ ਲੋਕ ਖੇਤਾਂ ਵਾਲੇ ਇੱਥੋਂ ਭਰ ਭਰ ਕੇ ਲੈ ਜਾਂਦੇ ਆ।
ਖੇਤਾਂ ਵਾਲੇ। ਇਹਦਾ ਬਾਹਲੇ ਆਉਣਗੇ।
ਅਜੇ ਕੀ ਹੋ ਗਿਆ, ਇੱਧਰ ਦੁਨੀਆ ਹੋ ਗਿਆ।
ਸ਼ਾਮ ਤੱਕ ਤੁਸੀਂ ਦੇਖੋ।
ਇਹ ਤਾਂ ਵੱਡੀਆਂ ਮੋਟਰਾਂ, ਵੱਡੇ ਟੈਂਕ ਆਉਂਦੇ ਆ।
ਕਿੰਨੇ ਪਿੰਡਾਂ 'ਚ ਜੀਰੀ
ਅਸੀਂ ਕਹਿੰਦਾ ਵੱਡੇ ਟੈਂਕ ਭਰ ਨਹੀਂ ਹੁੰਦੇ, ਛੋਟਾ ਨੂੰ ਆਉਣੀ। ਜਦੋਂ ਮੋਟਰ ਸੜ ਜਾਂਦੀ ਆ, ਜਿਹੜੇ ਥੜੇ ਤੇ ਬੈਠੇ ਆ ਅਸੀਂ, ਅਸੀਂ ਪੈਸੇ ਪਾਉਂਦੇ ਆ। ਆਹ ਹੁਣ 4500 ਦੀ ਪਾਈ ਇਹਨਾਂ ਨੇ।
ਅੱਛਾ, ਚਲੋ ਧਰਮ ਕਰਦੇ ਆ ਲੋਕ।
ਹਾਂਜੀ।
ਪਾਸੇ ਪਿੰਡ ਵਾਲੇ ਵੀ ਦੇ ਦਿੰਦੇ ਸੀ।
ਸਾਰੇ ਦੇ ਦਿੰਦੇ ਜੀ, ਪਾਣੀ ਨੂੰ ਤਾਂ ਕੌਣ ਲਵਾ ਦਿੰਦਾ।
ਜਾਂ ਇੱਥੇ ਭਰ ਕੇ ਜਾਂਦੇ ਪਰਸੋਂ ਸਮਰਾਏ ਦੇ 400 ਰੁਪਇਆ।
ਵੀ ਲੋਕ ਆਪ ਹੀ ਸੇਵਾ ਕਰਦੇ ਆ। ਚਲੋ ਪਾਣੀ ਦੀ ਸਭ ਤੋਂ ਵੱਡੀ ਸੇਵਾ ਜੀ।
ਅੱਜ ਇਹ ਟੈਂਕੀ ਹੈ ਜੀ, ਆਹ ਲਈ ਇਹਦੇ ਮਿੱਟੀ ਦੀ ਟੈਂਕੀ, ਉਹ ਸਾਡੇ SHO retirement ਆਇਆ ਹੋ ਉਹਨੇ ਬਣਵਾਈ ਆ।
ਜੀ।
ਆਹ ਥੜਾ ਸਾਡੇ DSP ਹੈ, ਰਿਟਾਇਰਮੈਂਟ ਹੋ ਗਿਆ, ਉਹਨੇ ਥੜਾ ਹੀ ਪੈਸੇ ਦਿੱਤੇ ਸਾਨੂੰ 20,000।
ਵਾਹ ਜੀ ਵਾਹ। ਚਲੋ ਬਹਿਣ ਵਾਸਤੇ ਵਧੀਆ ਜਗ੍ਹਾ ਬਣ ਗਈ, ਹਰੇਕ ਭੈਣ ਭਰਾ ਬਹਿ ਸਕਦਾ ਜੀ, ਹੈਨਾ?
ਜੀ, ਜੀ।
ਹਰੇਕ ਵੀਰ ਬਾਪੂ ਬਜ਼ੁਰਗ ਬਹਿ ਸਕਦਾ ਹੈਗਾ।
ਆਹ ਮਾੜੀ ਕੰਮ ਕਰੀ, ਅਸੀਂ ਤਰਪਾਲ ਪਾਈ ਸੀ ਉੱਤੇ ਹਰੀ।
ਹਾਂਜੀ।
ਇਹ ਰਾਤ ਨੂੰ ਵੱਢ ਕੇ ਲੈ ਆਏ।
ਇਹੋ ਜਿਹੇ ਲੋਕ ਵੀ ਨੇ ਵਿੱਚ, ਚੰਗੇ ਵੀ ਬਹੁਤ ਹੈ, ਮਾੜੇ ਬਹੁਤ ਹੈ।
ਇੱਕ ਵਾਰ ਟੂਟੀ ਕੱਢ ਕੇ ਲੈ ਗਿਆ ਮੋਟਰ ਦੀ।
ਕੀ ਟੂਟੀ ਗੱਲ ਹੈ?
ਹੁਣ ਵਾਰੀ ਨਹੀਂ ਆਉਂਦੀ, ਅੱਗੇ ਦੋ ਟੂਟੀਆਂ ਹੁੰਦੀਆਂ, ਅਗਲਾ ਭਰ ਕੇ ਉਹਦੀ ਆ ਗਿਆ।
ਉਹਦੀ ਲੈ ਜਾਂਦਾ।
ਹੁਣ ਇੱਕ ਇੱਕ ਦੀ
ਤੁਹਾਡੇ ਵੀ ਇਹੋ ਜਿਹੇ ਹਾਲਾਤ ਹੈਗੇ ਆ ਫਿਰ?
ਹੈਗੇ ਆ ਜੀ, ਹੈਗੇ ਆ।
ਮਾੜੇ ਲੋਕ ਬਹੁਤ ਨੇ ਵਿੱਚ ਜੀ।
ਦੋ ਵਾਰ ਮੋਟਰ ਕੱਢ ਕੇ ਲੈ ਗਏ।
ਹੈਗੇ ਥੋੜੀ ਹੈ ਜੀ ਸਾਡਾ।
100 ਚੋਂ ਪੰਜ ਆਪਣੇ ਹੈਗੇ ਆ 40-45%।
ਵੇਖੋ ਦਰਸ਼ਕੋ, ਪੰਜਾਬ ਦੇ ਵਿੱਚ ਪੁਰਾਣੇ ਬਜ਼ੁਰਗ ਤੇ ਬੋਹੜ ਦੀਆਂ ਛਾਵਾਂ ਤੇ ਚੰਗੇ ਪਾਣੀ ਵਾਕਈ ਅਲੋਪ ਹੁੰਦੇ ਜਾਂਦੇ ਆ। ਜੇਕਰ ਦਰਸ਼ਕੋ ਸਾਡਾ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਪੂ ਜੀ, ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਆਇਆਂ।
ਹੋਰ ਚਾਹ ਪਾਣੀ ਦੱਸੋ।
ਧੰਨਵਾਦ ਜੀ ਬਹੁਤ ਬਹੁਤ।